SGPC ਮੁਲਾਜ਼ਮ ਦੇ ਲਾਪਤਾ ਹੋਣ ਦੀ ਖਬਰ ਸਾਹਮਣੇ ਆਈ ਹੈ। 2 ਦਿਨਾਂ ਤੋਂ SGPC ਮੁਲਾਜ਼ਮ ਲਾਪਤਾ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਸਕੂਟਰ ਇੱਕ ਨਹਿਰ ਦੇ ਕੋਲੋਂ ਮਿਲਿਆ ਹੈ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਪਰਿਵਾਰ ਦੀ ਮਦਦ ਹੋ ਸਕੇ, ਤੇ ਜੇਕਰ ਤੁਹਾਨੂੰ ਵੀ SGPC ਮੁਲਾਜ਼ਮ ਬਾਰੇ ਕੋਈ ਵੀ ਜਾਣਕਾਰੀ ਮਿਲਦੀ ਹੈ ਤਾਂ ਤੁਸੀਂ ਵੀ ਪਰਿਵਾਰਕ ਮੈਂਬਰਾਂ ਦੇ ਨਾਲ ਜਾਂ ਫਿਰ ਪੁਲਿਸ ਦੇ ਨਾਲ ਸੰਪਰਕ ਕਰਕੇ ਜਾਣਕਾਰੀ ਦੇ ਸਕਦੇ ਹੋ। ਤਸਵੀਰ ਟੀਵੀ ਸਕਰੀਨ ਦੇ ਉੱਤੇ SGPC ਮੁਲਾਜ਼ਮ ਕਰਤਾਰ ਸਿੰਘ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਬੀਤੇ 2 ਦਿਨਾਂ ਤੋਂ ਲਾਪਤਾ ਨੇ ਅਤੇ ਹੁਣ ਉਹਨਾਂ ਦਾ ਸਕੂਟਰ ਨਹਿਰ ਦੇ ਕੋਲੋਂ ਮਿਲਿਆ ਹੈ, ਜਿਸ ਕਰਕੇ ਪਰਿਵਾਰ ਦਾ ਕਹਿਣਾ ਹੈ ਕਿ ਇਹ ਮਾਮਲਾ ਹੁਣ ਸ਼ੱਕੀ ਜਾਪਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਲਗਾਤਾਰ ਹੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਸਾਰੇ ਪਾਸੇ ਅਸੀਂ ਪੁੱਛਗਿੱਛ ਕੀਤੀ ਹੈ, ਪਰ ਕਰਤਾਰ ਸਿੰਘ ਹੁਣਾਂ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਤਾਂ ਦੱਸ ਦਈਏ ਕਿ SGPC ਦੇ ਨਾਲ ਜੁੜੇ ਪ੍ਰਚਾਰ ਵਿਭਾਗ ਦੇ ਮੁਲਾਜ਼ਮ ਕਰਤਾਰ ਸਿੰਘ ਬੀਤੇ 2 ਦਿਨਾਂ ਤੋਂ ਲਾਪਤਾ ਨੇ। ਕਰਤਾਰ ਸਿੰਘ ਦੀ ਤਸਵੀਰ ਅਸੀਂ ਤੁਹਾਨੂੰ ਟੀਵੀ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ, ਜਿਨ੍ਹਾਂ ਦੀ ਭਾਲ SGPC ਅਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰ ਚਿੰਤਾ ਦੇ ਵਿੱਚ ਡੁੱਬੇ ਹੋਏ ਨੇ ਕਿਉਂਕਿ ਬੀਤੇ 2 ਦਿਨਾਂ ਤੋਂ ਕਰਤਾਰ ਸਿੰਘ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਉਹ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਭਾਲ ਵੀ ਕਰਤਾਰ ਸਿੰਘ ਹੋਣਾਂ ਦੀ ਕੀਤੀ ਜਾ ਰਹੀ ਹੈ। ਤਾਂ ਆਪਣੀ ਜ਼ਿੰਮੇਵਾਰੀ ਸਮਝ ਕੇ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਸਕਦੇ ਹੋ ਤਾਂ ਜੋ ਕਰਤਾਰ ਸਿੰਘ ਦਾ ਕੁਝ ਪਤਾ ਲੱਗ ਸਕੇ। ਜੇਕਰ ਤੁਸੀਂ ਕਰਤਾਰ ਸਿੰਘ ਜੀ ਨੂੰ ਕਿਤੇ ਵੀ ਦੇਖਦੇ ਹੋ ਜਾਂ ਤੁਹਾਨੂੰ ਕੋਈ ਜਾਣਕਾਰੀ ਮਿਲਦੀ ਹੈ ਤਾਂ ਤੁਸੀਂ SGPC ਜਾਂ ਫਿਰ ਕਰਤਾਰ ਸਿੰਘ ਹੋਣਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਜਾਂ ਫਿਰ ਪੁਲਿਸ ਦੇ ਨਾਲ ਸੰਪਰਕ ਕਰਕੇ ਜਾਣਕਾਰੀ ਦੇ ਸਕਦੇ ਹੋ। ਕਿ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਜੇ ਸਾਨੂੰ ਤਾਂ ਇਹ ਮਹਿਕਮਾ ਦੱਸਦਾ, ਦਰਬਾਰ ਸਾਹਿਬ ਵਾਲੇ ਨਾ ਦੱਸਦੇ, ਮੈਨੂੰ ਕੋਈ ਪਤਾ ਨਹੀਂ ਸੀ ਲੱਗਣਾ। ਇਹਨੇ ਇਹ ਸੋਚਿਆ ਇਹਦੇ ਮਗਰ ਕੋਈ ਆਉਂਦਾ ਨਹੀਂ, ਅਸੀਂ ਇਹਦੇ ਤੋਂ ਡਰਦਾ ਕੋਈ ਆਉਂਦਾ ਨਹੀਂ ਵੀ ਕਲੇਸ਼ ਨਾ ਪਵੇ, ਤੇ ਜੇ ਇਹਨੂੰ ਇਹ ਹੀ।
ਆਪਣੇ ਬਾਰੇ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਮਸਲਾ ਲੈ ਕੇ ਆਏ?
ਮੈਂ ਵਿਜੇ ਸਿੰਘ, ਸਕੱਤਰ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਮੈਂ ਬਾਹਰ ਪਟਨਾ ਸਾਹਿਬ ਗਿਆ ਸੀ ਸਾਸਾਰਾਮ ਡਿਊਟੀ ਤੇ, ਤੇ ਮੈਨੂੰ ਕੱਲ ਮੇਰੇ ਸੁਪਰਡੈਂਟ ਸਾਹਿਬ ਨੇ ਦੱਸਿਆ ਵੀ ਆ ਘਟਨਾ ਵਾਪਰ ਗਈ ਆ ਕਿ ਕਰਤਾਰ ਸਿੰਘ ਨਹੀਂ ਮਿਲ ਰਿਹਾ। ਫਿਰ ਅਸੀਂ ਸਾਰੀ ਜਾਣ ਪਛਾਣ ਕੀਤੀ ਆ, ਅਸੀਂ ਜਾ ਕੇ ਵੀ ਆਏ ਆ, ਉਹਨਾਂ ਦੇ ਕੁਆਟਰਾਂ ਵਿੱਚ ਵੀ ਜਾ ਕੇ ਆਏ ਆ। ਜਦ ਥਾਣੇ ਆਇਆ, ਮੈਂ ਥਾਣੇ ਆ ਕੇ ਸਾਰੀ ਗੱਲਬਾਤ ਕੀਤੀ ਆ। ਜਿੱਥੋਂ ਤੱਕ ਸਾਨੂੰ ਮਹਿਸੂਸ ਹੋ ਰਿਹਾ ਹੈ, ਪਰਿਵਾਰ ਨੇ ਵੀ ਦੱਸਿਆ ਹੈ, ਤੇ ਉਹਦੀ ਜਿਹੜੀ ਘਰਵਾਲੀ ਆ ਤੇ ਉਹਦੀ ਜਿਹੜੀ ਸਾਲੀ ਆ, ਜਿੰਨੇ ਪਰਿਵਾਰ ਦੇ ਜੀ ਨੇ, ਸਾਨੂੰ ਖਦਸ਼ਾ ਹੈ ਵੀ ਉਹਨਾਂ ਨੇ ਕੁਝ ਉਹਨਾਂ ਨੂੰ ਜਿਹੜਾ ਕਰ ਦਿੱਤਾ ਆ। ਸਕੂਟਰ ਮਿਲਣ ਦਾ ਕਾਰਨ ਹੀ ਜਿਹੜਾ ਨਹਿਰ ਦੇ ਕੰਢੇ ਤੇ ਆ, ਇਹ ਇਹੋ ਹੀ ਕਾਰਨ ਆ ਕਿ ਉਹਨਾਂ ਨੇ ਇਹ ਸਾਰਾ ਕੁਝ ਕਾਰ ਆਪਣੇ ਆਪ ਕਰ ਦਿੱਤਾ ਹੈ। ਬੰਦਾ ਕਤਲ ਹੋ ਗਿਆ ਹੈ ਜਾਂ ਬੰਦਾ ਜਿੱਥੇ ਵੀ ਆ, ਉਹ ਅਸੀਂ ਉਹਦੀ ਘਰ ਦੀ ਨੂੰ ਤੇ ਹੋਰ ਵੀ ਸਾਰੇ ਉਹਦਾ ਪਰਿਵਾਰ ਦੇ ਜੀਆਂ ਨੂੰ ਬਿਠਾਇਆ ਹੈ, ਤੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਤੁਰੰਤ ਉਹ 'ਤੇ ਪਰਚਾ ਕਰਕੇ ਉਹਨਾਂ ਤੋਂ ਪੁੱਛਤਾਛ ਸ਼ੁਰੂ ਕਰਨੀ ਚਾਹੀਦੀ ਹੈ। ਜੇਕਰ ਅਜਿਹਾ ਨਾ ਹੋਇਆ ਤੇ ਮੈਂ ਥੋੜ੍ਹੇ ਚਿਰ ਚ, ਘੰਟੇ 2 ਘੰਟੇ ਚ ਮੈਂ ਅਗਲਾ ਜਿਹੜਾ ਪ੍ਰੋਗਰਾਮ ਜਿਹੜਾ ਫਿਰ ਉਹ ਮੈਨੂੰ ਉਲੀਕਣਾ ਪਵੇਗਾ।
ਤੇ ਜੇਕਰ ਅਸੀਂ ਗੱਲ ਕਰੀਏ, ਅੱਜ ਥਾਣੇ ਦੇ ਵਿੱਚ ਕਿਹਦੇ ਨਾਲ ਮੁਲਾਕਾਤ ਹੋਈ ਹੈ, ਕਿਹਦੇ ਨਾਲ ਗੱਲਬਾਤ ਕਰਕੇ ਬਾਹਰ ਆਏ ਹੋ?
SHO ਸਾਹਿਬ ਹੁਣ ਆਏ ਨੇ, ਉਹਨਾਂ ਦੀ ਉਡੀਕ ਕਰ ਰਹੇ ਸਾਂ, ਉਹ ਹੋਰ ਕਿਸੇ ਗਏ ਸੀਗੇ ਕੇਸ ਦੇ ਵਿੱਚ, ਹੁਣ ਆਏ ਨੇ, ਉਹਨਾਂ ਨੇ ਗੱਲਬਾਤ ਕਰਦੇ ਆ। ਲੇਕਿਨ ਅਸੀਂ ਸੀਤਲ ਸਾਹਿਬ ਨਾਲ ਗੱਲ ਕੀਤੀ ਹੈ, ਪੀਪੀਐਸ ਆਈਪੀਐਸ ਅਫਸਰ ਨੇ, ਉਹਨਾਂ ਨਾਲ ਅਸੀਂ ਗੱਲ ਕੀਤੀ ਆ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਜਲਦੀ ਸਾਰੀ ਕਾਰਵਾਈ ਕੀਤੀ ਜਾਊਗੀ।
ਹਾਂਜੀ ਹਾਂਜੀ।
ਪਰ ਸਾਡੀ ਹੁਣ ਸਾਰਿਆਂ ਦੀ ਬੇਨਤੀ ਹੈ, ਜਿੰਨੇ ਉਹਦੇ ਪਰਿਵਾਰ ਦੇ ਜੀ ਖਲੋਤੇ ਆ, ਕਰਤਾਰ ਸਾਹਿਬ ਦੇ ਸਰਪੰਚ ਸਾਹਿਬ ਪਿੰਡ ਤੋਂ ਆ ਗਏ ਨੇ, ਸਾਰੇ ਅਸੀਂ ਖਲੋਤੇ ਹਾਂ। ਦਫ਼ਤਰ ਸ਼੍ਰੋਮਣੀ ਕਮੇਟੀ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ। ਸਾਡਾ ਬੰਦਾ ਉਹ, ਸਾਡਾ ਮੁਲਾਜ਼ਮ ਆ, ਜਿੱਧਰੋਂ ਮਰਜ਼ੀ ਸਾਨੂੰ ਦਿੱਤਾ ਜਾਵੇ। ਜੇ ਇਹਨਾਂ ਨੇ ਮਾਰ ਦਿੱਤਾ ਹੈ ਤੇ ਇਹ ਸਾਨੂੰ ਦੱਸਣ, ਪੁਲਿਸ ਨੂੰ ਪ੍ਰਸ਼ਾਸਨ ਦੱਸਣ ਕਿ ਅਸੀਂ ਉਹਦਾ ਕਤਲ ਕਰ ਦਿੱਤਾ ਹੈ। ਅਗਲੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਨੂੰ ਤਗੜੇ ਹੋ ਕੇ ਕਰਨੀ ਚਾਹੀਦੀ ਹੈ। ਜੇਕਰ ਅਜਿਹਾ ਨਾ ਹੋਇਆ ਤੇ ਅਸੀਂ ਅਗਲੀ ਆਪਣੀ ਜਿਹੜੀ ਦਫ਼ਤਰ ਸ਼੍ਰੋਮਣੀ ਕਮੇਟੀ ਵੱਲੋਂ ਅਤੇ ਇਹਦੇ ਪਰਿਵਾਰ ਵੱਲੋਂ ਜਿਹੜਾ ਅਗਲਾ ਪ੍ਰੋਗਰਾਮ ਬਹੁਤ ਜਲਦੀ ਉਲੀਕਾਂਗੇ।
ਠੀਕ ਹੈ ਜੀ।
ਜੀ ਸਰ, ਕੀ ਸਾਰਾ ਮਾਮਲਾ ਰਿਹਾ ਹੈ SGPC ਦੇ ਮੁਲਾਜ਼ਮ ਦਾ ਮਰਡਰ?
ਕੱਲ ਸ਼ਾਮ ਨੂੰ ਇਤਲਾਹ ਮਿਲੀ ਸੀ ਵੀ ਇੱਕ ਕਰਤਾਰ ਸਿੰਘ ਨਾਂ ਦਾ ਆਦਮੀ ਹੈ ਜੋ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ, ਉੱਥੇ ਪ੍ਰਚਾਰ ਕਮੇਟੀ 'ਚ ਲੱਗਿਆ ਹੋਇਆ ਹੈ। ਉਹਦੇ ਬਾਰੇ ਸੀ ਵੀ ਇਹ ਪਿਛਲੇ 2 ਦਿਨ ਤੋਂ ਘਰ ਨਹੀਂ ਪਹੁੰਚਿਆ। ਉਹਦੇ ਸੰਬੰਧੀ ਗੁੰਮਸ਼ੁਦਗੀ ਲਿਖੀ ਗਈ ਹੈ, ਉਹ ਤਲਾਸ਼ ਜਾਰੀ ਹੈ।
ਤੇ ਸਰ, ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਉਹਦੀ ਐਕਟਿਵਾ ਵੀ ਮਿਲੀ ਹੈ ਜੀ ਨਹਿਰ ਦੇ ਕੋਲੋਂ।
ਹਾਂਜੀ, ਐਕਟਿਵਾ ਮਿਲੀ ਹੈ ਨਹਿਰ ਦੇ ਕੋਲੋਂ, ਉਹਦੇ ਬਾਰੇ ਸਾਰਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰਾ। ਬਾਕੀ ਦੇਖ ਰਹੇ ਹਾਂ ਥੋਰੋਲੀ ਜੋ ਵੀ ਨਿਕਲਦਾ ਉਹਦੇ ਮੁਤਾਬਕ।
ਪਰਿਵਾਰ ਦਾ ਕੋਈ ਬੰਦਾ ਲਿਆਂਦਾ ਗਿਆ ਸੀ ਸਰ ਥਾਣੇ ਰਾਤ ਨੂੰ ਪੁੱਛਗਿੱਛ ਕਰਨ ਵਾਸਤੇ ਉਹਨਾਂ ਦਾ?
ਉਹ ਸਾਰੇ ਜੋ ਵੀ ਇਹਨਾਂ ਨਾਲ ਸੰਬੰਧਿਤ ਹੈਗੇ, ਸਾਰੇ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਹੂੰ ਹੂੰ
ਨਵੇਂ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ।
ਤਾਂ ਹੁਣ ਤੱਕ ਬੰਦੇ ਦਾ ਕੋਈ ਪਤਾ ਲੱਗਾ ਜੀ?
ਨਹੀਂ, ਅਜੇ ਤੱਕ ਨਹੀਂ ਲੱਗਿਆ।
ਹੂੰ
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਗੁੰਮਸ਼ੁਦਗੀ ਲਿਖੀ ਗਈ ਹੈ, ਚਾਰ ਸ਼ੋਰ ਕੋ ਜਾਰੀ ਕੀਤਾ ਗਿਆ ਹੈ।
ਹੂੰ ਹੂੰ।
ਆਸ-ਪਾਸ ਦੇ ਸੰਬੰਧਿਤ ਥਾਣੇ 'ਚ ਵੀ ਜਾਣਕਾਰੀ ਭੇਜੀ ਗਈ ਹੈ। ਹੋਰ ਨਾਲ ਸੰਬੰਧਿਤ ਵਿਅਕਤੀ ਜਿਹੜੀ ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਕਿਸੇ ਨੂੰ ਕੁਝ ਪਤਾ ਲੱਗਦਾ ਤਾਂ ਕਿੱਥੇ ਇਤਲਾਹ ਕਰਨ?
ਹੈ। ਇਹਦੇ ਬਾਰੇ ਕੋਈ ਵੀ ਕਿਸੇ ਕੋਲੇ ਵੀ ਇਹਦੇ ਸੰਬੰਧੀ ਕੋਈ ਵੀ ਜਾਣਕਾਰੀ ਹੈਗੀ ਤਾਂ ਉਹ ਸਾਡੇ ਨਾਲ ਸਾਂਝੀ ਕਰਨ ਤਾਂ ਜੋ ਤਫਤੀਸ਼ ਦਾ
ਕੋਈ ਫੈਮਿਲੀ ਡਿਸਪਿਊਟ ਚੱਲ ਰਿਹਾ ਸੀ ਜੀ?
ਅਜੇ ਤੱਕ ਤਾਂ ਕੋਈ ਗੱਲ ਸਾਹਮਣੇ ਆਈ ਨਹੀਂ ਗੀ। ਬਾਕੀ ਜੇ ਇਨਵੈਸਟੀਗੇਸ਼ਨ ਦੌਰਾਨ ਕੋਈ ਸਾਹਮਣੇ ਆਈ ਤੇ ਫਿਰ।
ਥਾਣਾ ਬੀੜਵੀ ਨੂੰ ਇਤਲਾਹ ਕੀਤੀ ਜਾਵੇ ਜੀ ਜੇਕਰ ਕਿਸੇ ਨੂੰ ਪਤਾ ਲੱਗਦਾ।
ਹਾਂਜੀ, ਕੋਈ ਇਹਦੇ ਸੰਬੰਧੀ ਜਾਣਕਾਰੀ ਤੇ ਜਾਣਕਾਰੀ ਸਾਂਝੀ ਕੀਤੀ ਜਾਵੇ।